Sidhu Moosewala ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ, ਜੋ ਉਸ ਦੇ ਸਭ ਤੋਂ ਨੇੜੇ ਦੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਹੀ ਪਤਾ ਸੀ। ਤੇ ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੇ ਪੱਕੇ ਯਾਰ ਤੇ ਸਿੰਗਰ ਗੁਲਾਬ ਸਿੱਧੂ ਨੇ ਵੀ ਸਿੱਧੂ ਮੂਸੇਵਾਲੇ ਦੀ ਇੱਕ ਗੱਲ ਦਾ ਖੁਲਾਸਾ ਕੀਤਾ ਹੈ ਕਿ ਕਿਵੇਂ ਸਿੱਧੂ ਮੂਸੇਵਾਲਾ ਨੇ ਆਪਣੇ ਇੱਕ ਯਾਰ ਦਾ ਵਿਆਹ ਕਰਵਾਉਣ ਲਈ ਉਸ ਦੀ ਪਸੰਦ ਦੀ ਕੁੜੀ ਦੇ ਮਾਪਿਆਂ ਨਾਲ ਗੱਲ ਕੀਤੀ ਸੀ।
ਬਾਈ ਅਹ, ਕੋਈ ਮੁੰਡਾ ਗੱਲ ਕਰੀ ਜਾਂਦਾ ਸੀ, ਉੱਥੇ ਬੈਠੇ ਅਸੀਂ ਸਿੱਧੂ ਬਾਈ ਦੇ ਘਰੇ, ਅਸੀਂ ਤਿੰਨ ਕੁ ਜਾਣੇ ਸੀ, ਚਾਰ ਕੁ ਜਾਣੇ, ਤੇ ਉਹ ਮੁੰਡਾ ਗੱਲ ਕਰੀ ਜਾਂਦਾ ਸੀ ਕੁੜੀ ਨਾਲ, ਤੇ ਉਹ ਬਾਈ ਨੂੰ ਕਹਿੰਦਾ ਯਾਰ ਵੀ ਮੈਂ ਵਿਆਹ ਕਰਾਉਣਾ ਕੁੜੀ ਨਾਲ, ਵੀ ਮੈਂ ਸੀਰੀਅਸ ਆ।
ਹੂੰ ਹੂੰ ਹੂੰ
ਤੇ ਸਿੱਧੂ ਬਾਈ ਕਹਿੰਦਾ ਵੀ ਯਾਰ ਕੋਈ ਚੱਕਰ ਨਹੀਂ, ਤੂੰ ਮੇਰੀ ਗੱਲ ਕਰਾ, ਵੀ ਕੁੜੀ ਨਾਲ ਗੱਲ ਕਰਾ।
ਹੂੰ
ਜਦੋਂ ਕੁੜੀ ਨਾਲ ਗੱਲ ਕਰਾਈ, ਉਹਨੂੰ ਕਹਿੰਦਾ ਵੀ ਭੈਣੇ ਵੀ ਐ ਸਿੱਧੂ ਬੋਲਦਾ, ਤੇ ਉਹ ਕਹਿੰਦੀ ਵੀਰੇ ਸਤਿ ਸ੍ਰੀ ਅਕਾਲ।
ਹੂੰ ਹੂੰ
ਕਹਿੰਦਾ ਭੈਣੇ ਵੀ ਕੋਈ ਹੈਗਾ ਤੇਰੇ ਨੇੜੇ ਤੇੜੇ?
ਹੂੰ
ਤੇ ਉਹ ਕਹਿੰਦੀ ਵੀ ਹਾਂ ਵੀਰੇ, ਵੀ ਵੀਰਾ ਵੀ ਹੈਗਾ, ਡੈਡੀ ਵੀ ਹੈਗਾ।
ਹੂੰ
ਤੇ ਕੁੜੀ ਕਹਿੰਦੀ, ਕਹਿੰਦਾ ਵੀ ਚੱਲ ਭਾਈ ਤੇਰੇ ਡੈਡੀ ਨਾਲ ਗੱਲ ਕਰਾ ਦੇ।
ਹੂੰ
ਡੈਡੀ ਨਾਲ ਗੱਲ ਕਰਾਈ ਜਦੋਂ, ਤੇ ਉਹਨੂੰ ਸਿੱਧੂ ਬਾਈ ਕਹਿੰਦਾ ਵੀ ਵੀ ਸਤਿ ਸ਼੍ਰੀ ਅਕਾਲ ਜੀ, ਵੀ ਏਦਾਂ ਕਰਕੇ ਸਿੱਧੂ ਬੋਲਦਾ ਜੀ।
ਹੂੰ
ਚਲੋ ਸਾਰੀ ਗੱਲਬਾਤ ਹੋਈ। ਕਹਿੰਦੇ ਵੀ ਜੀ ਐਂ ਕਰਕੇ ਵੀ ਕੱਲ ਨੂੰ ਕੋਈ ਮੁੰਡਾ ਤੇ ਕੁੜੀ ਗਲਤ ਸਟੈਪ ਨਾ ਚੱਕ ਜਾਣ।
ਹੂੰ ਬਿਲਕੁਲ।
ਉਹ ਕਹਿੰਦਾ ਵੀ ਚਲੋ ਸਾਰਾ ਕੁਝ ਦੱਸਤਾ ਵੀ ਏਦਾਂ ਸੇਮ ਆ ਸਾਰਾ ਕੁਝ ਹਨਾ।
ਹੂੰ
ਤੇ ਉਹ ਕਹਿੰਦਾ ਵਿਚਾਰਾ ਬੰਦਾ ਮੂਹਰੋਂ ਬੰਦਾ ਵੀ ਬਹੁਤ ਚੰਗਾ ਸੀ। ਉਹ ਕਹਿੰਦਾ ਵੀ ਵੀ ਜੀ ਵੀ ਅਸੀਂ ਕੁਝ ਦੇ ਨਹੀਂ ਸਕਦੇ, ਵੀ ਕੋਈ ਨਸ਼ਾ ਪੱਤਾ ਹੁੰਦਾ।
ਹੂੰ
ਤੇ ਬਾਈ ਕਹਿੰਦਾ ਵੀ ਮੇਰੇ ਸਾਹਮਣੇ ਦੀ ਗੱਲ ਆ, ਉਹ ਕਹਿੰਦਾ ਵੀ ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹੂੰ
ਤੇ ਮੈਂ ਅੱਜ ਤੁਹਾਨੂੰ ਦੱਸਣ ਲੱਗਿਆ, ਮੈਂ ਕਿਸੇ ਨੂੰ ਨਹੀਂ ਦੱਸੀ ਕਦੇ ਗੱਲ ਇਹ।
ਐਕਸਕਲੂਸਿਵ ਗੱਲ।
ਹਾਂ, ਤੇ ਵੀ ਨਸ਼ਾ ਪੱਤਾ ਉਹ ਸਾਰੀ ਮੇਰੀ ਗਾਰੰਟੀ ਹੈ, ਵੀ ਤੁਸੀਂ ਟੈਨਸ਼ਨ ਨਾ ਲਓ, ਵੀ ਜਦੋਂ ਮੈਂ ਭੈਣ ਹੀ ਕਹਿਤਾ ਹਨਾ।
ਹਾਂ, ਬਿਲਕੁਲ।
ਤੇ ਚਲੋ ਜੀ ਉਹ ਮੰਨ ਗਏ।
ਹੂੰ
ਤੁਸੀਂ ਇਹ ਦੇਖੋ ਵੀ ਬੰਦੇ ਨੇ ਉਹਨੂੰ ਸਾਰਾ ਕੁਝ ਲੈ ਕੇ ਦਿੱਤਾ ਕੁੜੀ ਨੂੰ, ਆਪਦੀ ਭੈਣ ਬਣਾ ਕੇ ਵਿਆਹ ਕੀਤਾ ਉਹਦਾ।
ਚਲੋ। ਹੂੰ
ਤੇ ਉਹ ਜਾਣੀ ਕਿ ਵੀ ਬਹੁਤ ਬਹੁਤ ਖੁਸ਼ ਨੇ।
ਹੂੰ ਦੇਖੋ।
ਤੇ ਇੰਨਾ ਸਿੱਧੂ ਨੇ ਕੀਤਾ ਇੱਕ ਬੰਦੇ ਪਿੱਛੇ, ਵੀ ਜਿਹੜਾ ਬੰਦਾ ਉਹਨੂੰ ਬਾਈ ਕਹਿੰਦਾ ਸੀ, ਅਸੀਂ ਕਦਰ ਕਰਦਾ ਸੀ ਉਹਦੀ, ਉਹਦੇ ਪਿੱਛੇ ਸਟੈਂਡ ਲੈ ਕੇ।
ਹੂੰ ਹੂੰ
ਤੇ ਤੁਸੀਂ ਬੰਦੇ ਨੇ ਇਹ ਕਿਹਾ, ਕਹਿੰਦਾ ਯਾਰ ਮੇਰੀ ਗਾਰੰਟੀ ਆ, ਬੰਦਾ ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹੂੰ ਬਿਲਕੁਲ।
ਦੇਖ ਲਓ। ਤੇ
ਇਹ ਇਹ ਆਪਣੇ ਮਾਲਵੇ ਦੇ ਵੀ ਲਾ ਲਓ, ਇੱਕ ਪਿਆਰ ਦੀ ਲਾ ਲਓ ਜਾਂ ਇੱਕ ਕਲਾਕਾਰ ਦਾ ਭੋਲਾਪਨ ਲਾ ਲਓ।
ਹਾਂ ਹਾਂ, ਭੋਲਾਪਣ ਵੀ ਬਾਈ, ਅਹ, ਇੱਕ ਕਈ ਚੀਜ਼ਾਂ ਨਾ ਪ੍ਰਮਾਤਮਾ ਤੁਹਾਨੂੰ ਆਪੇ ਦੇ ਦਿੰਦਾ ਸੰਦੀਪ।
ਆਪੇ।